ਉੱਥੇ ਬੈਠ ਕੇ ਫਿਰ। ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਪਹੁੰਚੇ ਹਾਂ ਜੀ gobindghat. ਰਾਤ ਆਪਾਂ ਆ ਗਏ ਸੀ 10 ਵਜੇ ਪਾਉਂਟਾ ਸਾਹਿਬ ਤੋਂ ਚੱਲ ਕੇ। ਸੋ ਇਸ ਆਪਾਂ ਹਾਂ ਬਿਲਕੁਲ ਤਿਆਰੀ ਆਪਣੀ gobindghat ਤੋਂ ਗੋਬਿੰਦ ਧਾਮ ਤੱਕ ਜਾਣ ਦੀ। ਤੇ ਬੰਦੇ ਆਪਣੇ ਸਾਰੇ ਰੈਡੀ ਨੇ ਜੀ। ਇੱਕ ਬੰਦਾ ਉਹ ਬੈਠਾ ਪਿੱਛੇ, ਇੱਕ ਬੰਦਾ ਇੱਧਰ, ਤੇ ਇੱਕ ਬੰਦਾ ਆਪਣਾ ਗਿਆ ਹੋਇਆ ਨਹਾਉਣ। ਤੇ ਫਿਰ ਤਿਆਰੀ ਕਰਕੇ ਆਪਾਂ ਚੱਲਦੇ ਹਾਂ, ਪ੍ਰਸ਼ਾਦਾ ਪਾਣੀ ਛਕ ਕੇ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਫ਼ਰ ਯਾਤਰਾ ਸ੍ਰੀ hemkuntsahib ਦੀ। ਸਾਡੇ ਨਾਲ ਬਣੇ ਰਹਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਅੱਗੇ ਜਾ ਕੇ। ਜੀ ਮਾਰਕੀਟ ਤੋਂ ਤੁਸੀਂ ਜੋ ਮਰਜ਼ੀ ਖਰੀਦ ਸਕਦੇ ਹੋ ਜੀ, ਬੈਗ ਵਗੈਰਾ, ਰੇਨਕੋਟ, ਸੋਟੀਆਂ, ਰੁਮਾਲ। ਹਾਂਜੀ, ਸੋ ਆਪਾਂ gobindghat ਤੋਂ ਯਾਤਰਾ ਸ਼ੁਰੂ ਕਰ ਦਿੱਤੀ ਹੈ ਜੀ। ਤੇ ਇੱਥੋਂ ਆਪਾਂ ਜੀਪ ਜੀ ਚੱਲਦੀ ਹੈ ਟਾਟਾ ਸੁਮੋ ਦੀ, 50 ਰੁਪਏ ਪਰ ਪਰਸਨ ਲੈਂਦੇ ਆ ਜੀ। ਉੱਥੇ ਬੈਠ ਕੇ ਫਿਰ। ਸਤਿ ਸ੍ਰੀ ਅਕਾਲ। ਔਰ ਸਾਹਮਣੇ ਜਾ ਰਹੀ ਜੀ, ਉਹ ਦੇਖੋ, ਆਪਾਂ ਇੱਧਰ ਜਾਣਾ ਜੀ। ਠੀਕ ਹੈ ਜੀ, ਮਿਲਦੇ ਆ ਰਾਹ ਵਿੱਚ। ਜਿੰਨੇ ਵੀ ਯਾਤਰੂ ਇੱਥੇ ਆਉਂਦੇ ਆ ਜੀ ਯਾਤਰਾ ਕਰਨ ਵਾਸਤੇ, gobindghat ਆ ਕੇ ਰੁਕਦੇ ਆ ਜੀ, ਇੱਥੇ ਆ ਕੇ ਸਟੇ ਕਰਦੇ ਆ, ਜੇ ਕੋਈ ਬੰਦਾ ਲੇਟ ਹੋ ਜੇ ਜਾਂ ਰਾਤ ਨੂੰ ਕਿਸੇ ਤਰ੍ਹਾਂ ਹੀ। ਬਾਕੀ ਸੰਗਤ ਅੱਗੇ ਨਾਲੋਂ ਬਹੁਤ ਘੱਟ ਆ ਵੈਸੇ ਤਾਂ, ਬਾਈਕ ਵਾਲੇ ਵੀਰ ਜ਼ਿਆਦੇ ਆ। ਤੇ ਆਪਾਂ ਵੀ ਕਈਆਂ ਨੂੰ ਹੁੰਦਾ ਚਲੋ ਮੀਂਹ ਪੈ ਰਿਹਾ ਵੀ ਮੌਸਮ ਖਰਾਬ ਆ, ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੀਂਹ ਤਾਂ ਚਲੋ ਇੱਥੇ ਪੈਂਦੇ, ਮੀਂਹ ਤਾਂ ਇੱਥੇ ਚਲੋ ਪੈਂਦੇ ਰਹਿੰਦੇ ਆ, ਮਾੜੇ ਮੋਟੇ ਤਾਂ ਚੱਲਦੇ ਰਹਿੰਦੇ ਆ, ਪਰ ਕੋਈ ਡਰਨ ਦੀ ਲੋੜ ਨਹੀਂ। ਵਧੀਆ ਦਰਸ਼ਨ ਕਰਨ ਵਾਸਤੇ ਆਓ, ਗੁਰੂ ਸਾਹਿਬ ਆਪੇ ਕਿਰਪਾ ਕਰ ਦਿੰਦੇ ਆ ਜੀ। ਸੋ ਮੇਰੇ ਪਿੱਛੇ ਤੁਸੀਂ ਇਹ ਦੇਖ ਸਕਦੇ ਹੋ ਅਲਕਨੰਦਾ ਰਿਵਰ ਹੈ ਜੀ। ਆਪਾਂ ਇਹਦੇ ਨਾਲ ਹੀ ਪਹਿਲਾਂ ਸਵੇਰੇ ਆਈ ਸੀ ਨਾਲ ਨਾਲ, ਤੇ ਆਪਾਂ ਇਹਦੇ ਨਾਲ ਹੀ ਨਾਲ ਨਾਲ ਤੇ traking ਕਰਨੀ ਹੈ ਜੀ। ਤੇ ਆ ਸਾਹਮਣੇ ਜੀ ਇੱਥੇ ਗੱਡੀਆਂ ਮਿਲ ਜਾਂਦੀਆਂ ਜੀ 50-50 ਰੁਪਏ ਵਿੱਚ ਗਾਉਂ ਤੱਕ। ਲੋ ਜੀ, ਆਪਾਂ ਹੁਣ ਚੱਲੇ ਆ ਜੀ, ਤੁਰਨ ਲੱਗੇ ਆ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
10 ਸਾਰੇ ਜੈਂਟਸ।
ਇਹ ਵਾਲਾ ਪੁਲ ਹੈ ਜੀ, ਇਹ ਅਲਕਨੰਦਾ ਨਦੀ।
ਸੋ ਆਪਾਂ ਜੀ ਇੱਥੇ ਉਤਰ ਗਏ ਹਾਂ ਜੀ ਗੱਡੀ, ਸਮੋ ਤੱਕ ਹੀ ਆਉਂਦੀਆਂ ਨੇ। ਪਹਿਲਾਂ ਕਾਫੀ ਅੱਗੇ ਤੱਕ ਚਲੀ ਜਾਂਦੀਆਂ ਸੀ, ਉਹ ਗਾਹਾਂ ਤੱਕ। ਹੁਣ ਇਹਨਾਂ ਨੇ ਇੱਥੇ ਲਾ ਤਾ ਜੀ ਸਾਨੂੰ। ਚਲੋ ਚੱਲਦੇ ਹਾਂ ਜੀ ਹੌਲੀ ਹੌਲੀ, ਵਾਹਿਗੁਰੂ ਦਾ ਨਾਮ ਲੈ ਕੇ ਯਾਤਰਾ ਸ਼ੁਰੂ ਕਰਤੀ ਆਪਾਂ ਤੇ ਹੌਲੀ ਹੌਲੀ ਚੱਲਦੇ ਹਾਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇਹ ਜੀ ਹੈਲੀਕਾਪਟਰ, ਇਹ ਪਰ ਪਰਸਨ ਜੀ ਹੁਣ ਤਾਂ 3000 ਰੁਪਏ ਹੋ ਗਿਆ ਜੀ, ਜਿਸ ਨੇ ਜਾਣਾ ਹੋਵੇ। gobindghat ਜੀ ਹੈਲੀਪੈਡ ਬਣਿਆ ਹੋਇਆ ਜੀ, ਤੇ ਇੱਥੇ ਤੁਸੀਂ ਜਾ ਕੇ ਇਹਦਾ ਝੂਟਾ ਲੈ ਸਕਦੇ ਹੋ। ਹਾਂਜੀ, ਸੋ ਆਪਾਂ 4 ਕਿਲੋਮੀਟਰ ਆ ਗਏ ਹਾਂ ਜੀ ਗੋਬਿੰਦ ਜੋ ਪੁਲਣਾ ਗਾਉਂ ਤੋਂ, ਤੇ ਰੁਕੇ ਹਾਂ ਜੀ ਪਾਣੀ ਪੀਣ ਵਾਸਤੇ। ਤੇ ਆਪਾਂ ਇੱਧਰੋਂ ਆਏ ਜਦ ਤੇ ਆਪਾਂ ਇੱਧਰ ਜਾਣਾ ਜੀ, ਉਹ ਖੜੇ ਆਪਣੇ। ਹਾਂਜੀ, ਆ ਪਾਣੀ ਆਉਂਦਾ ਜੀ, ਤੁਹਾਨੂੰ ਪਾਣੀ ਇੱਥੇ ਵਧੀਆ ਮਿਲ ਜਾਏਗਾ ਜੀ ਪੀਣ ਵਾਸਤੇ। ਉੱਪਰ ਜਾ ਕੇ ਪਾਣੀ ਮਹਿੰਗਾ ਹੋ ਜਾਂਦਾ ਜੀ ਬਾਅਦ 'ਚ, 100 ਦੀ ਬੋਤਲ, 80 ਦੀ ਬੋਤਲ, 120 ਤੱਕ ਵੀ ਚਲੀ ਜਾਂਦੀ ਹੈ ਜੀ। ਪਾਣੀ ਇੱਥੋਂ ਭਰ ਲਓ। ਚਲੋ ਜੀ, ਠੀਕ ਹੈ ਜੀ, ਮਿਲਦੇ ਆ ਜੀ। ਖੱਚਰ ਵੀ ਜਾਂਦੇ ਆ, ਘੋੜੇ ਵੀ ਜਾਂਦੇ ਆ। ਆ ਸੋਟੀ ਫੜ ਲੈ ਫੜਾ ਚੱਲ। ਤੇ ਉਹ ਸਾਹਮਣੇ ਜਹਾਜ਼, ਆਪਾਂ ਇੱਧਰ ਜਾਣਾ ਪਿੱਛੇ। ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਆ ਫਿਰ। ਖੱਚਰ ਵੀ ਜਾਂਦੇ ਤੇ ਪਿੱਠੂ ਵੀ ਉਹਨਾਂ ਦੇ ਅਲੱਗ-ਅਲੱਗ ਹੈਗੇ ਆ, ਕਈ ਲੈ ਲੈਂਦੇ ਆ 1500, ਕਈ 1000। ਜਿਵੇਂ ਆਪਾਂ ਜਿੰਨਾ ਆਪਾਂ ਨੇੜੇ ਚਲੇ ਜਾਵਾਂਗੇ ਓਨੇ ਪੈਸੇ ਘੱਟ ਲੈ ਲੈਂਦੇ ਆ, ਜਿੰਨਾ ਆਪਾਂ ਸ਼ੁਰੂ ਤੋਂ ਉੱਥੇ ਚੜ੍ਹਾਈ ਸ਼ੁਰੂ ਕਰਾਂਗੇ ਪੈਸੇ 2000 ਇੱਦਾਂ ਲਈ ਜਾਂਦੇ ਆ ਜੀ। ਹਾਂਜੀ, ਆਪਾਂ ਆ ਗਏ ਜੀ, 6 ਕਿਲੋਮੀਟਰ ਆ ਗਏ ਜੀ। ਅੱਗੇ ਨਾਲੋਂ ਕਾਫੀ ਸੰਗਤ ਬਹੁਤ ਘੱਟ ਹੈ ਜੀ, ਕਿਉਂਕਿ ਮੀਂਹ ਪੈਣ ਕਰਕੇ ਨਾ ਸੰਗਤ ਆ ਨਹੀਂ ਰਹੀ। ਜਦੋਂ ਪਿਛਲੇ ਸਾਲ ਆਈ ਸੀ ਉਦੋਂ ਸੰਗਤ ਬਹੁਤ ਜ਼ਿਆਦਾ ਸੀ। ਬੰਦਾ ਹੌਲੀ ਹੌਲੀ ਚਲੋ ਤੁਰਿਆ ਜਾਂਦਾ ਵਾ। ਇਹ ਫੂਡ ਪੁਆਇੰਟ ਆ ਗਿਆ ਜੀ, ਇੱਥੇ ਚਾਹ ਪਾਣੀ ਤੇ ਰੁਕ ਕੇ ਪੀ ਸਕਦੇ ਹੋ, ਮੈਗੀ ਵਗੈਰਾ, ਪਰੌਂਠਾ।
ਦੇਖੋ ਕੁਦਰਤ ਦੇ ਵਿੱਚ ਦੁਕਾਨਾਂ। ਇਹਨਾਂ ਨੂੰ ਵਿਚਾਰਿਆਂ ਨੂੰ ਚਲੋ 6 ਮਹੀਨੇ ਇੱਥੇ ਕੰਮ ਕਰਦੇ ਆ, 6 ਮਹੀਨੇ ਆਪਣੇ ਹੋਰ ਪਾਸੇ। ਜਿੰਨੇ ਵੀ ਯਾਤਰੂ ਇੱਥੇ ਆਉਂਦੇ ਆ ਜੀ, ਸਾਰੇ ਅਲੱਗ-ਅਲੱਗ ਸ਼ਹਿਰਾਂ ਤੋਂ ਤੇ ਚਾਰ ਧਾਮ ਦੀ ਯਾਤਰਾ ਕਰਦੇ ਹੋਇਆ। ਸਭ ਤੋਂ ਉੱਚਾ ਗੁਰੂ ਘਰ ਹੈ ਜੀ hemkuntsahib, 15,200 ਫੁੱਟ ਉਚਾਈ ਦੇ ਉੱਤੇ ਹੈ ਜੀ। ਭਾਰਤ ਦਾ ਜਾਂ ਵਿਸ਼ਵ ਦਾ ਲਾ ਲਓ, ਸਭ ਤੋਂ ਉੱਚਾ ਗੁਰੂ ਘਰ ਹੈ ਜੀ hemkuntsahib. ਤੇ ਬਾਕੀ ਦੱਸਦੇ ਹਾਂ ਅੱਗੇ ਜਾ ਕੇ ਜੀ, ਮਿਲਦੇ ਹਾਂ ਹੌਲੀ ਹੌਲੀ। ਸੰਗਤ ਉੱਪਰੋਂ ਕਾਫੀ ਆ ਰਹੀ ਹੈ ਜੀ, ਜਿਹੜੇ ਨੀਚੇ ਸੰਗਤ ਉਹ ਥੋੜ੍ਹੀ ਘੱਟ ਹੈ ਜੀ ਸੰਗਤ ਵੈਸੇ ਤਾਂ, ਬਾਕੀ ਉੱਪਰ ਸੰਗਤ ਹੋਵੇਗੀ। ਹਾਂਜੀ, ਆਪਾਂ ਜੀ ਲక్ష్ਮਣ ਗੰਗਾ ਦੇ ਨਾਲ traking ਕਰੀ ਜਾ ਰਹੇ ਨਾਲ ਨਾਲ। ਸੰਗਤ ਕਾਫੀ ਗੋਬਿੰਦ ਧਾਮ ਤੋਂ ਆ ਰਹੀ ਜੀ, ਇੱਧਰ gobindghat ਵੱਲ ਜਾ ਰਹੀ ਹੈ ਜੀ। ਬਹੁਤ ਹੀ ਵਧੀਆ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ ਹੈ ਜੀ। ਗੁਰੂ ਸਾਹਿਬ ਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਲੋ ਜੀ, ਆਹ ਵੀਰ ਜੀ ਆ ਗਏ ਨੇ ਦਰਸ਼ਨ ਕਰਕੇ। ਹਾਂਜੀ ਵੀਰ ਜੀ, ਕਰੇ ਦਰਸ਼ਨ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਹੋਏ ਦਰਸ਼ਨ? ਠੀਕ ਹੈ।
ਬਸ ਘੰਟਾ ਲੱਗਣਾ।
ਹਾਂਜੀ, ਬਸ ਘੰਟਾ ਦੋ ਲੱਗਣੇ ਤੁਹਾਨੂੰ। ਇਹ ਜੀ ਲక్ష్ਮਣ ਗੰਗਾ, ਪਾਣੀ ਬਹੁਤ ਹੈ ਜੀ। ਸੰਗਤ ਆਈ ਜਾ ਰਹੀ ਹੈ ਜੀ। ਹਾਂਜੀ ਵੀਰ ਜੀ, ਆਪਾਂ ਕਿੱਥੋਂ ਆਏ ਜੀ? ਅੰਮ੍ਰਿਤਸਰ ਤੋਂ।
ਹਾਂਜੀ।
ਕਿੰਨਵੀਂ ਯਾਤਰਾ ਇਹ? ਪਹਿਲੀ ਹੈ ਜੀ?
ਪਹਿਲੀ, ਇਹਨਾਂ ਦੀ ਦੂਸਰੀ ਹੈ।
ਠੀਕ ਹੈ ਜੀ। ਚਲੋ ਜੀ ਚਲੋ। ਆਪਾਂ ਲੁਧਿਆਣੇ ਤੋਂ ਜੀ। ਹਾਂਜੀ, ਸੋ ਆਪਾਂ ਰੁਕੇ ਹੋਏ ਜੀ ਚਾਹ ਪੀਣ ਵਾਸਤੇ ਤੇ ਕਾਫੀ ਅੱਗੇ ਆ ਚੁੱਕੇ ਹਾਂ, ਬਸ 4-5 ਕਿਲੋਮੀਟਰ ਰਹਿ ਗਿਆ ਜੀ ਗੋਬਿੰਦ ਧਾਮ। ਤੇ ਹਾਂ ਮੁੰਡਿਆ, ਕਹਿ ਦੀ ਚਾਹ? ਠੀਕ।
ਚਾਹ ਵੀ ਪੀ ਸਕਦੇ ਇੱਥੇ। ਮੌਸਮ ਵੈਸੇ ਹੋ ਗਿਆ ਵਧੀਆ, ਹਵਾ ਚੱਲਦੀ ਨਾਲ ਨਾਲ, ਵਧੀਆ ਹਵਾ ਇੱਕ ਹੋ ਗਿਆ। ਤੇ ਫਿਰ ਆਪਾਂ ਘੋੜੇ ਬੜੇ ਰੌਲਾ ਪਾਉਂਦੇ ਆ, ਇਹ ਨਹੀਂ ਰਾਹ ਦਿੰਦੇ ਲੰਘਣ ਨੂੰ ਕਿਸੇ ਨੂੰ। ਜਦੋਂ ਵੀ ਘੋੜੇ ਆਉਣ ਖੱਚਰ ਆਉਂਦੀ ਹੁਣ ਪਿੱਛੇ ਤਾਂ ਰਾਹ ਦੇ ਦੇਣਾ ਨੂੰ, ਲੱਤ ਮਾਰਦੇ ਬੜੀ ਭੈੜੀ। ਠੀਕ ਹੈ ਜੀ, ਤੇ ਵਧੀਆ ਸਫ਼ਰ ਹੈ ਜੀ, ਤੇ ਯਾਤਰਾ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ ਸਭ ਤੇ ਇੱਦਾਂ ਹੀ। ਤੇ ਜ਼ਰੂਰ ਆਓ ਦਰਸ਼ਨ ਕਰਨ ਵਾਸਤੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਜੀ ਸਦਕੇ ਦਰਸ਼ਨ ਕਰਨ ਵਾਸਤੇ ਆਓ, ਵਧੀਆ ਸੜਕ ਆ, ਵਧੀਆ ਰਾਹ ਬਣਿਆ ਹੋਇਆ, ਜ਼ਰੂਰ ਆਓ। ਹਾਂਜੀ, ਇਹ ਪੁਆਇੰਟ ਤੇ ਆ ਗਏ ਜੀ, ਦੋ ਰਾਹ ਨਿਕਲਦੇ ਜੀ। ਇੱਕ ਸਾਹਮਣੇ ਰਾਹ ਜਾ ਰਿਹਾ ਜੀ, ਕੱਚਾ ਹੋ ਕੇ ਥੱਲੇ ਜਾਂਦਾ, ਜਿਹੜਾ ਪੁਰਾਣਾ ਪੁਲ ਹੁੰਦਾ ਸੀ ਉੱਧਰ ਜਾਂਦਾ। ਜਿਹੜਾ ਇਹ ਰਾਹ ਵਾ ਇਹ ਜਾਂਦਾ ਜੀ ਪੁਲ, ਜਿੱਥੇ ਮੈਡੀਕਲ ਕੈਂਪ ਲੱਗਿਆ ਹੋਇਆ ਜੀ। ਠੀਕ ਹੈ ਜੀ, ਇੱਥੇ ਆਪਾਂ ਚਾਹ ਪੀਤੀ ਹੈ ਜੀ। ਠੀਕ ਹੈ ਜੀ, ਤੇ ਹੁਣ ਆਪਾਂ ਜਾਵਾਂਗੇ ਪੁਲ ਵਾਲੇ ਰਸਤੇ। ਆਉਂਦੇ ਹੋਏ ਦੇਖਾਂਗੇ ਆਪਾਂ, ਇੱਧਰੋਂ ਆਵਾਂਗੇ। ਤੇ ਆਪਾਂ ਜਦੋਂ ਆਪਾਂ ਪਿਛਲੇ ਸਾਲ ਗਏ ਸੀ ਤਾਂ ਆਪਾਂ ਇੱਧਰੋਂ ਗਏ ਸੀ ਆਹ ਰਾਹ ਵੱਲੋਂ, ਤੇ ਅੱਜ ਆਪਾਂ ਇਹ ਰਾਹ ਜਾਵਾਂਗੇ। ਆ ਲਿਖਿਆ ਜੀ ਮੈਡੀਕਲ ਕੈਂਪ ਇੱਧਰ ਹੈ, ਤੇ ਆਪਾਂ ਇੱਧਰ ਜਾਵਾਂਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਸਾਹਮਣੇ ਮੈਡੀਕਲ ਕੈਂਪ ਆ ਗਿਆ ਜੀ। ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਸਾਹ ਦੀ ਜਾਂ ਕੁਛ ਵੀ ਹੋਵੇ ਸਰੀਰ ਪ੍ਰੋਬਲਮ, ਤੇ ਇੱਥੇ ਦਵਾਈ ਤੁਸੀਂ ਲੈ ਸਕਦੇ ਹੋ, ਮਾਲਿਸ਼ ਵੀ ਕਰਵਾ ਸਕਦੇ ਹੋ। ਡਾਕਟਰ ਸਾਹਿਬ ਬੈਠੇ ਹੋਏ ਨੇ ਸਾਰੇ।
ਮੈਨੂੰ ਯਾਦ ਹੀ ਭੁੱਲ ਗਿਆ।
ਜਦੋਂ ਵੀ ਆਓ ਉੱਥੇ ਮੈਡੀਕਲ ਕੈਂਪ ਹਮੇਸ਼ਾ ਲੱਗਿਆ ਹੁੰਦਾ ਜੀ। ਤੇ ਬਾਪੂ ਜੀ ਨੂੰ ਪੁੱਛਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਕੈਂਪ ਲਾਉਂਦੇ ਨੂੰ?
ਕਾਫੀ ਦੇਰ ਦੇ ਤੇ ਚਲੇ ਜਾ ਰਹੇ ਨੇ, ਹਰ ਸਾਲ ਆਈਦਾ ਹੈ।
ਹਰ ਸਾਲ, ਮਤਲਬ ਸਾਲ ਕਿੰਨੇ ਹੋ ਗਏ?
ਮੈਂ ਤਾਂ ਪੰਜਵਾਂ ਚੱਲ ਰਿਹਾ।
ਪੰਜਵਾਂ ਹੈ, ਠੀਕ ਆ। ਮਤਲਬ 20-25 ਸਾਲ ਹੋ ਗਏ ਲਾਉਂਦੇ ਨੂੰ ਕਿ ਨਹੀਂ?
ਜ਼ਿਆਦਾ ਹੀ ਹੋ ਗਏ।
ਜ਼ਿਆਦਾ ਹੀ ਹੋ ਗਿਆ ਨਾ। ਹਾਂ, ਠੀਕ ਆ। ਆਪਣਾ ਕਿਹੜਾ ਨਗਰ ਹੈ ਜੀ?
ਲੁਧਿਆਣੇ ਤੋਂ ਜੀ, ਇਸ ਟਾਈਮ ਲੁਧਿਆਣੇ ਤੋਂ ਕੈਂਪ ਚੱਲ
ਲੁਧਿਆਣੇ ਤੋਂ? ਠੀਕ ਹੈ ਜੀ, ਠੀਕ ਆ। ਇਹ ਲੁਧਿਆਣੇ ਤੋਂ ਮਤਲਬ ਇੱਕ ਹੁੰਦਾ ਨਾ, ਮਤਲਬ ਰਲ ਕੇ, ਜਿਵੇਂ ਪਾਤੜਾਂ ਲੁਧਿਆਣਾ ਹੋ ਗਿਆ, ਰਲ ਕੇ ਹਨਾ।
ਹਾਂ, ਇਹ ਟਰਨ ਵਾਈਜ਼ ਚੱਲਦੇ ਨੇ ਸਰ।
ਠੀਕ ਹੈ, ਠੀਕ ਹੈ, ਓਕੇ। ਮਤਲਬ ਵਾਰੀ ਸਿਰ ਮਤਲਬ। ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਜੀ ਆਪਾਂ ਸਾਡੇ ਕੋਲ ਗੱਲਬਾਤ ਦੱਸਤੀ ਤੁਹਾਨੂੰ। ਤੇ ਇਹ ਕੈਂਪ ਹੈ ਜੀ, ਤੇ ਉਧਰ ਦਵਾਈਆਂ ਜੀ, ਫ੍ਰੀ ਦਵਾਈ ਬਿਲਕੁਲ। ਤੇ ਕੋਈ ਵੀ ਪ੍ਰੋਬਲਮ ਹੋਵੇ ਸਰੀਰਕ, ਇੱਥੋਂ ਦਵਾਈ ਲੈ ਸਕਦੇ ਹੋ ਚੈੱਕਅਪ ਕਰਾ ਕੇ। ਚਲੋ ਜੀ।
ਠੀਕ ਹੈ, ਧੰਨਵਾਦ ਜੀ। ਇਹ ਆ ਗਿਆ ਜੀ ਮੈਡੀਕਲ ਕੈਂਪ ਤੋਂ ਨਿਕਲਦੇ ਸਾਰ ਹੀ ਬਸ 100-200 ਕੁ ਮੀਟਰ ਤੇ ਇਹ ਆ ਜਾਂਦਾ ਜੀ ਪੁਲ। ਘੋੜਾ ਹੀ। ਇਹ ਹੈ ਜੀ ਪੁਲ।
ਆਉਂਦਾ ਜਾਂਦਾ, ਆਉਂਦਾ ਜਾਂਦਾ, ਬੰਦ ਵੀ ਨਹੀਂ ਕਰਦੇ।
ਸੋ ਫਾਈਨਲ ਅਸੀਂ ਪਹੁੰਚ ਗਏ ਜੀ ਗੋਬਿੰਦ ਧਾਮ ਤੇ ਵਧੀਆ ਯਾਤਰਾ ਹੋਈ ਜੀ ਤੱਕ, gobindghat ਤੋਂ ਗੋਬਿੰਦ ਧਾਮ ਤੱਕ ਵਧੀਆ ਸਫ਼ਰ ਰਿਹਾ ਜੀ। ਤੇ ਹਾਂਜੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਜੀ। ਬਾਰਿਸ਼ ਲੱਗੀ ਸੀ, ਬਾਰਿਸ਼ ਵਿੱਚ ਹੀ ਆ ਗਏ ਦਰਸ਼ਨਾਂ ਲਈ। ਵਧੀਆ ਜੀ, ਮੌਸਮ ਵੀ ਵਧੀਆ ਆ। ਵੱਧ ਚੜ੍ਹ ਕੇ ਆਓ ਸਾਰੇ ਜਣੇ।
ਇੱਧਰ ਸਾਡੇ ਭਾਈ ਜੀ ਸੇਵਾ ਕਰਦੇ ਆ ਜੀ ਸਾਰੇ ਪੁਲਿਸ ਮੁਲਾਜ਼ਮ। ਬਾਰਿਸ਼ ਕਰਕੇ ਥੋੜਾ ਹੋ ਗਿਆ ਲੇਟ, ਨਹੀਂ ਤਾਂ ਆਪਾਂ 4 ਕੁ ਵਜੇ ਪਹੁੰਚ ਜਾਣਾ ਸੀ ਇੱਥੇ।
ਹੋਰ।
ਇਹ ਹੈਗਾ ਜੀ ਜ਼ਿਲ੍ਹਾ ਲੱਗਦਾ ਜੀ ਚਮੋਲੀ, ਜਿੱਥੋਂ ਆਪਾਂ ਰਾਤ ਆਏ ਆ ਜੀ। ਇਹ ਹੈਗਾ ਜੀ ਪੁਲਿਸ ਚੌਂਕੀ ਏਰੀਆ ਆ ਸਾਹਮਣੇ, ਇਹ ਹੋਟਲ ਹੈ ਜੀ।
ਉਹ ਉਂਗਲਾ ਹੀ ਜਾਂਦੀ।
ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ ਅੱਗੇ ਜਾ ਕੇ ਰੂਮ ਲੈ ਕੇ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ। ਤੇ ਅਗਲਾ ਜੋ ਕੱਲ ਦੀ ਯਾਤਰਾ ਹੈ ਸ੍ਰੀ hemkuntsahib ਦੀ ਸੱਚਖੰਡ, ਸੋ ਕੱਲ ਨੂੰ ਮਿਲਾਂਗੇ ਜੀ। ਠੀਕ ਹੈ ਜੀ, ਮਿਲਦੇ ਹਾਂ ਜੀ।
ਇਹ ਖੱਚਰ ਹੈ ਭਾਈ ਜੀ,
ਆਹ ਦੇਖੋ ਜੀ, ਇਹ ਬੰਦਾ ਬੜਾ ਕਾਲਾ ਸਾਡਾ।
ਇਹ ਖੱਚਰ ਆ, ਖੱਚਰਾਂ ਨਾਲ ਗੱਲ ਕਰਦਾ ਆ।
ਬਣ ਗਈ ਬਸ, ਹੁਣ ਤਾਂ ਵਿੱਚ ਪੈ ਜਾਣੀ ਆ, ਉਂਗਲ ਆ ਜਾਂਦਾ ਮਾਰ।
ਚੜ੍ਹਦੀ ਕਲਾ 'ਚ ਸਿੰਘ ਰਹਿੰਦੇ ਹੁੰਦੇ ਆ।
ਠੀਕ ਹੈ ਜੀ, ਓਕੇ ਜੀ। ਹਾਂਜੀ, ਆਪਾਂ ਪਹੁੰਚ ਗਏ ਜੀ ਗੋਬਿੰਦ ਧਾਮ ਗੁਰੂ ਘਰ ਸਾਹਮਣੇ ਜੀ। ਤੇ ਸਵੇਰੇ ਆਪਾਂ ਉੱਧਰ ਜਾਵਾਂਗੇ ਜੀ। ਹਾਂਜੀ, ਜਿਹੜਾ ਤੁਸੀਂ ਇਹ ਦਰਖਤ ਦੇਖ ਰਹੇ ਹੋ ਨਾ, ਇੱਥੇ ਹੀ ਬਾਬਾ ਮੋਹਨ ਸਿੰਘ ਜੀ ਆ ਕੇ ਰਾਤ ਵਿਸ਼ਰਾਮ ਕਰਦੇ ਸੀ।
ਜਿਨ੍ਹਾਂ ਨੇ ਸ਼੍ਰੀ hemkuntsahib ਦੀ ਖੋਜ ਕੀਤੀ ਸੀ। ਇਹ ਉਹੀ ਦਰਖਤ ਹੈ ਜੀ। ਇੱਧਰ ਇਤਿਹਾਸ ਵੀ ਲਿਖਿਆ ਹੋਇਆ ਜੀ, ਤੁਹਾਨੂੰ ਦੱਸਦੇ ਹਾਂ। 1937 ਵਿੱਚ ਇਸ ਧਰਤੀ ਤੇ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਾਲਦਾਰ ਮੋਦਨ ਸਿੰਘ ਜੀ ਨੇ hemkuntsahib, ਜੋ ਕਿ 10ਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲੇ ਜਨਮ ਦਾ ਤਪ ਸਥਾਨ ਹੈ, ਦਾ ਪਤਾ ਲਗਾਇਆ ਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ ਹੈ। ਇਹ ਸਥਾਨ ਹੁਣ gobindghat ਦੇ ਨਾਲ ਸੰਬੰਧਿਤ ਹੈ। gobindghat ਦੇ ਇਹਨਾਂ ਦੇ ਇੱਕ ਵਿਸ਼ਰਾਮ ਘਰ ਬਣਵਾਇਆ ਹੈ ਤੇ 1960 ਵਿੱਚ ਵਿਸ਼ਰਾਮ ਘਰ ਅਤੇ ਯਾਤਰੀ ਦੀ ਸੇਵਾ ਕੀਤੀ ਸੀ। ਜਿਹੜਾ ਆਪਾਂ ਸਵੇਰੇ ਸੱਚਖੰਡ hemkuntsahib ਦਰਸ਼ਨ ਕਰਨ ਵਾਸਤੇ ਜਾਵਾਂਗੇ, ਉਹ ਉੱਥੇ ਆਪਾਂ ਇਤਿਹਾਸ ਤੁਹਾਨੂੰ ਮੈਂ ਉੱਥੇ ਦੱਸਾਂਗਾ ਵੀ ਉੱਥੇ ਇਤਿਹਾਸ ਕੀ ਸੀ। ਵੀ ਕਈ ਯੂਟਿਊਬਰ ਆਪਾਂ ਦੇਖੇ ਆ, ਯੂਟਿਊਬ ਤੇ ਵਗੈਰਾ ਵੀਡੀਓ ਦੇਖੀ ਤੇ ਹੈਗੀਆਂ, ਪਰ ਕਿਸੇ ਨੇ ਦੱਸਿਆ ਨਹੀਂ ਹੈਗਾ ਇਤਿਹਾਸ। ਆਪਾਂ ਕੋਸ਼ਿਸ਼ ਕਰਾਂਗੇ ਜਿੰਨੀ ਆਪਣੀ ਸੁੱਧ ਬੁੱਧ ਹੈ ਨਾ, ਤੇ ਉਹਨੂੰ ਦੇਖਦੇ ਹੋਏ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਤਿਹਾਸ ਜ਼ਰੂਰ ਦੱਸਾਂਗੇ ਵੀ hemkuntsahib ਕਦੋਂ ਬਣਾਇਆ, ਕਦੋਂ ਨਿਰਮਾਣ ਹੋਇਆ, ਉਸ ਢਾਂਚੇ ਦਾ ਜਿੱਥੇ ਆਪਾਂ ਦਰਸ਼ਨ ਕਰਨ ਜਾਣਾ, ਤੇ ਉਹ ਸਾਰਾ ਤੁਹਾਨੂੰ ਦੱਸਾਂਗੇ ਜੀ ਉੱਥੇ ਜਾ ਕੇ। ਸੋ ਆਪਾਂ ਤੁਹਾਨੂੰ ਦੱਸਾਂਗੇ ਜੀ ਸੱਚਖੰਡ ਸ੍ਰੀ hemkuntsahib ਦਾ ਇਤਿਹਾਸ ਸਵੇਰੇ। ਤੇ ਸਵੇਰੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਆਪਾਂ 4:30 ਵਜੇ ਇੱਥੋਂ ਚਾਲੇ ਪਾਵਾਂਗੇ ਅੰਮ੍ਰਿਤ ਵੇਲੇ, ਤੇ ਕੋਸ਼ਿਸ਼ ਕਰਾਂਗੇ ਜਿੰਨੀ ਹੋ ਜਾਏ 9 ਵਜੇ ਅਰਦਾਸ 'ਚ ਸ਼ਾਮਲ ਹੋ ਜਾਈਏ, ਚਾਹੇ 12 ਵਜੇ ਤੇ ਹੋ ਜਾਈਏ। ਗੁਰੂ ਸਾਹਿਬ ਕਿਰਪਾ ਆਪ ਹੀ ਕਰਨਗੇ। ਉੱਥੋਂ ਦਾ ਤੁਹਾਨੂੰ ਇਤਿਹਾਸ ਆਪਾਂ ਜ਼ਰੂਰ ਸਾਂਝਾ ਕਰਾਂਗੇ ਤੁਹਾਡੇ ਨਾਲ ਵੀ ਕਦੋਂ ਨਿਰਮਾਣ ਕਰਾਇਆ, ਕਦੋਂ ਉੱਥੇ ਗੁਰੂ ਘਰ ਤਿਆਰ ਹੋਇਆ, ਪਹਿਲਾਂ ਕਿੱਦਾਂ ਦਾ ਗੁਰੂ ਘਰ ਸੀ ਤੇ ਹੁਣ ਕਿੱਦਾਂ ਦਾ ਗੁਰੂ ਘਰ ਬਣਿਆ ਹੋਇਆ। ਆਪਾਂ ਜ਼ਰੂਰ ਤੁਹਾਡੇ ਨਾਲ ਇਹ ਸਾਰੀ ਵੀਡੀਓ, ਸਾਰਾ ਇਤਿਹਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਾਂਗੇ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।